ਇਜ਼ਰਾਈਲ ਅਤੇ ਹਮਾਸ ਦਰਮਿਆਨ ਬਣੇ ਤਣਾਅ ਤੋਂ ਬਾਅਦ ਹੁਣ ਇਜ਼ਰਾਈਲ ਅਤੇ ਈਰਾਨ ਦੇਸ਼ਾਂ ਦਰਮਿਆਨ ਵੀ ਤਣਾਅ ਵਧਦਾ ਹੋਇਆ ਵਿਖਾਈ ਦੇ ਰਿਹਾ ਹੈ ਅਤੇ ਸਮੁੱਚੇ ਪੱਛਮ ਏਸ਼ੀਆ ਖਿੱਤੇ ਵਿੱਚ ਵੀ ਤਣਾਅ ਦੇ ਹਾਲਾਤ ਬਣਦੇ ਹੋਏ ਨਜ਼ਰ ਆ ਰਹੇ ਨੇ। ਇਸ ਦਰਮਿਆਨ ਈਰਾਨ ਵੱਲੋਂ ਇਜ਼ਰਾਈਲ ਦਾ ਇੱਕ ਬੇੜਾ ਜ਼ਬਤ ਕੀਤਾ ਗਿਆ ਹੈ ਅਤੇ ਇਸ ਸੰਬੰਧੀ ਭਾਰਤ ਦੇ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਇਸ ਵਿੱਚ 17 ਭਾਰਤੀ ਨਾਗਰਿਕ ਵੀ ਮੌਜੂਦ ਦੱਸੇ ਜਾਂਦੇ ਨੇ। ਈਰਾਨ ਦੇਸ਼ ਦੇ ਨੀਮ ਫੌਜੀ ਬਲ ਰੈਵੋਲੂਸ਼ਨਰੀ ਗਾਰਡਸ ਦੇ ਕਮਾਂਡੋਜ਼ ਨੇ ਹਾਰਮਜ਼ੂ ਜਲਡਮਰੂ ਨੇੜੇ MSC Aries company ਦੇ ਇਜ਼ਰਾਈਲ ਨਾਲ ਸੰਬੰਧਿਤ ਜਹਾਜ਼ ਜ਼ੋਡੀਐਕ ਮੈਰੀਟਾਈਮ ਉੱਤੇ ਛਾਪਾ ਮਾਰ ਕੇ ਉਸ ਨੂੰ ਕਬਜ਼ੇ ਵਿੱਚ ਲੈ ਲਿਆ। ਮਿਲੀ ਜਾਣਕਾਰੀ ਮੁਤਾਬਕ ਇਸ ਜਹਾਜ਼ ਉੱਤੇ ਸਵਾਰ ਅਮਲੇ ਦੇ 25 ਮੈਂਬਰਾਂ ਵਿੱਚੋਂ 17 ਭਾਰਤੀ ਮੱਲਾਹ ਵੀ ਸ਼ਾਮਲ ਨੇ। ਈਰਾਨ ਵੱਲੋਂ ਇਸ ਬੇੜੇ ਉੱਤੇ ਕੀਤੇ ਗਏ ਕਬਜ਼ੇ ਮਗਰੋਂ ਉਸ ਉੱਤੇ ਸਵਾਰ 17 ਭਾਰਤੀਆਂ ਦੀ ਸੁਰੱਖਿਅਤ ਰਿਹਾਈ ਲਈ ਕੇਂਦਰ ਸਰਕਾਰ ਵੀ ਸਰਗਰਮ ਹੋ ਗਈ ਹੈ ਅਤੇ ਭਾਰਤ ਆਪਣੇ ਨਾਗਰਿਕਾਂ ਦੀ ਸੁਰੱਖਿਅਤ ਅਤੇ ਫੌਰੀ ਰਿਹਾਈ ਲਈ ਈਰਾਨ ਦੇ ਤਹਿਰਾਨ ਅਤੇ ਦਿੱਲੀ ਸਥਿਤ ਡਿਪਲੋਮੈਟਿਕ ਪ੍ਰਬੰਧਾਂ ਰਾਹੀਂ ਈਰਾਨੀ ਅਧਿਕਾਰੀਆਂ ਦੇ ਸੰਪਰਕ ਵਿੱਚ ਹੈ।